ਮੈਂ ਕੁਝ ਦਿਨ ਪਹਿਲਾਂ ਇਸ ਗੁੜੀਆ ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ। ਇਹਨੂੰ ਕੋਈ ਪ੍ਰਭ ਆਸਰੇ ਪੰਘੂੜੇ ਦੇ ਵਿੱਚ ਛੱਡ ਗਿਆ ਸੀਗਾ। ਇਸ ਗੁੜੀਆ ਦੀ ਇੱਕ ਬਾਂਹ ਨਹੀਂ ਹੈਗੀ। ਉਸ ਦਿਨ ਤੋਂ ਮੇਰਾ ਬੜਾ ਮਨ ਸੀ ਕਿ ਮੈਂ ਇਸ ਗੁੜੀਆ ਨੂੰ ਮਿਲ ਕੇ ਆਵਾਂ, ਇਹਨੂੰ ਦੇਖ ਕੇ ਆਵਾਂ। ਵਾਹਿਗੁਰੂ ਨੇ ਸਾਡੀ ਸੇਵਾ ਲਾਈ ਤੇ ਅਸੀਂ ਪ੍ਰਭ ਆਸਰੇ ਕੁਰਾਲੀ ਪਹੁੰਚੇ। ਜਦੋਂ ਮੈਂ ਇਸ ਗੁੜੀਆ ਨੂੰ ਆਪਣੇ ਹੱਥਾਂ ਵਿੱਚ ਚੱਕਿਆ ਨਾ, ਉਹਨੇ ਮੇਰੀ ਅੱਖਾਂ 'ਚ ਅੱਖਾਂ ਪਾਈਆਂ ਤਾਂ ਉਹਦੀਆਂ ਅੱਖਾਂ 'ਚ ਬਹੁਤ ਸਵਾਲ ਸੀ। ਉਹ ਮੈਨੂੰ ਪੁੱਛ ਰਹੀ ਸੀ ਕਿ ਮੇਰਾ ਕਸੂਰ ਕੀ ਆ। ਜਦੋਂ ਮੈਂ ਉਸ ਗੁੜੀਆ ਵੱਲ ਦੇਖ ਰਿਹਾ ਸੀ ਨਾ, ਤਾਂ ਮੈਨੂੰ ਲੱਗ ਰਿਹਾ ਸੀ ਗੁਨਾਹਗਾਰ ਮੈਂ ਹੀ ਆ, ਅਸੀਂ ਓ ਗੁਨਾਹਗਾਰ ਆ। ਤੇ ਉਹ ਮੇਰੇ ਨਾਲ ਹੱਸ ਰਹੀ ਸੀ। ਮੈਨੂੰ ਇਹ ਲੱਗ ਰਿਹਾ ਸੀ ਕਿ ਉਹ ਸਾਡੀ ਘਟੀਆ ਸੋਚ ਤੇ ਸਾਡੀ ਘਟੀਆ ਇਨਸਾਨੀਅਤ ਤੇ ਹੱਸ ਰਹੀ ਆ। ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆ ਰਹੇ ਨੇ ਬੜੀ ਦੂਰੋਂ ਦੂਰੋਂ ਕਿ ਇਹ ਗੁੜੀਆ ਸਾਨੂੰ ਦਵਾ ਦਿਓ, ਸਾਨੂੰ ਦੇ ਦਿਓ। ਸੋ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਗੁੜੀਆ ਨੂੰ ਕਿਸੇ ਨੇ ਅਡਾਪਟ ਕਰ ਲਿਆ ਹੋਇਆ ਹੈ। ਅਰਦਾਸ ਇੱਕੋ ਹੀ ਹੈ ਕਿ ਜਿਹਦੇ ਵੀ ਘਰੇ ਜਾਵੇ, ਵਧੀਆ ਜ਼ਿੰਦਗੀ ਇਹਦੀ ਹੋਵੇ, ਪੜ੍ਹ ਲਿਖ ਕੇ ਅਫਸਰ ਬਣੇ। ਬਸ ਇਸ ਗੁੜੀਆ ਦੀ ਇੱਕ ਬਾਂਹ ਹੀ ਨਹੀਂ ਹੈਗੀ, ਕਿਸਮਤ ਤਾਂ ਹੈਗੀ ਹੈ ਨਾ। ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੇ ਵਾਰੀ-ਵਾਰੀ ਉਹਨੂੰ ਚੱਕਿਆ। ਆਉਣ ਲੱਗੇ ਮੈਂ ਦੋ ਤਿੰਨ ਵਾਰੀ ਗੇਟ ਤੋਂ ਮੁੜ ਕੇ ਗਿਆ, ਫਿਰ ਵਾਰ-ਵਾਰ ਚੱਕਿਆ। ਮੇਰੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਸੀ। ਕਿੰਨਾ ਪਿਆਰ ਲੈ ਰਹੀ ਹੈ ਇਹ ਗੁੜੀਆ। ਜੋ ਪਿਆਰ ਇਹਦੇ ਪੇਰੈਂਟਸ ਨੇ, ਇਹਦੇ ਘਰਦਿਆਂ ਨੇ ਲੈਣਾ ਸੀ ਨਾ, ਉਹ ਪਿਆਰ ਸਾਰੀ ਦੁਨੀਆ ਲੈ ਰਹੀ ਆ, ਸਾਰੀ ਦੁਨੀਆ ਦੁਆਵਾਂ ਦੇ ਰਹੀ ਆ। ਫਿਰ ਇਹ ਤੋਂ ਵੱਧ ਕਿਸਮਤ ਵਾਲਾ ਹੋਰ ਕੌਣ ਹੋ ਸਕਦਾ ਆ? ਪਤਾ ਨਹੀਂ ਮਾਂ ਪਿਓ ਦੀ ਕੀ ਮਜਬੂਰੀ ਹੋ ਸਕਦੀ ਆ ਜੋ ਇਸ ਨੰਨ੍ਹੀ ਜਾਨ ਨੂੰ, ਇੰਨੀ ਸੋਹਣੀ ਜਾਨ ਨੂੰ ਇੱਥੇ ਛੱਡ ਕੇ ਗਏ ਨੇ। ਇਹ ਤਾਂ ਰੱਬ ਹੀ ਜਾਣਦਾ ਆ। ਉਹ ਸਟਾਫ ਵੀ ਇੰਨਾ ਪਿਆਰ ਇਸ ਗੁੜੀਆ ਨੂੰ ਦੇ ਰਿਹਾ ਸੀ। ਪ੍ਰਭ ਆਸਰਾ ਸੰਸਥਾ ਨੇ ਇਸ ਗੁੜੀਆ ਦਾ ਨਾਮ ਰੱਖਿਆ ਰਹਿਮਤ ਕੌਰ। ਅਰਦਾਸ ਇੱਕੋ ਹੀ ਆ ਵਾਹਿਗੁਰੂ ਅੱਗੇ ਕਿ ਇਸ ਗੁੜੀਆ ਦੀ ਤੇ ਦੁਨੀਆ ਦੀਆਂ ਜਿੰਨੀਆਂ ਵੀ ਧੀਆਂ ਨੇ, ਸਾਰਿਆਂ ਦੀ ਕਿਸਮਤ ਵਧੀਆ ਲਿਖੀਂ, ਸਾਰਿਆਂ ਦੀ ਜ਼ਿੰਦਗੀ ਵਧੀਆ ਹੋਵੇ, ਸਾਰੀਆਂ ਪੜ੍ਹ ਲਿਖ ਕੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ, ਕਿ ਕੋਈ ਵੀ ਇਨਸਾਨ ਧੀ ਨੂੰ ਜੰਮਣ ਤੋਂ ਡਰੇ ਨਾ, ਸਗੋਂ ਕਿ ਮਾਣ ਮਹਿਸੂਸ ਕਰੇ ਕਿ ਸਾਡੇ ਘਰੇ ਧੀ ਆਵੇ। ਜ਼ਿੰਦਗੀ 'ਚ ਪਤਾ ਨਹੀਂ ਇਸ ਗੁੜੀਆ ਨੂੰ ਦੁਬਾਰਾ ਦੇਖਾਂਗੇ ਕਿ ਨਹੀਂ, ਪਰ ਰੱਬ ਕਰੇ ਜਦੋਂ ਵੀ ਦੇਖੀਏ, ਇਹ ਬਹੁਤ ਵੱਡੇ ਮੁਕਾਮ ਤੇ ਹੋਵੇ। ਜੋ ਖੁਸ਼ੀਆਂ ਪਰਿਵਾਰ ਨੇ ਦੇਖਣੀਆਂ ਸੀ, ਉਹ ਖੁਸ਼ੀਆਂ ਸਾਰਾ ਸੰਸਾਰ ਦੇਖ ਰਿਹਾ ਹੈ। ਇੱਕ ਬਾਂਹ ਹੀ ਨਹੀਂ ਸੀ, ਕਿਸਮਤ ਤਾਂ ਸੀ ਨਾ।